ਇੱਕ ਸਵਾਲ ਜਿਹੜਾ ਚੀਕੂ ਬਾਰੇ ਅਕਸਰ ਆਉਂਦਾ ਗਾ ਕਿ ਜਿਹੜਾ ਫੁੱਲਾਂ ਤੋਂ ਫਲ ਝੜ ਜਾਂਦਾ ਗਾ, ਅਤੇ ਇੱਕ ਸਵਾਲ ਹੋਰ ਕਿ ਕੀ ਆਪਾਂ ਇਹਨੂੰ ਬਾਗਬਾਨੀ ਦੇ ਵਿੱਚ ਕਰ ਸਕਦੇ ਹਾਂ। ਸਭ ਤੋਂ ਜਿਹੜਾ ਅਹਿਮ ਸਵਾਲ ਆ ਬਾਗਬਾਨੀ ਵਾਲਾ, ਉਹਦਾ ਕਾਰਨ ਤੁਹਾਨੂੰ ਦੱਸ ਦਈਏ ਕਿ ਆਪਾਂ ਜਿਹੜੀਆਂ ਵੀ ਤਜਰਬੇ ਜਾਂ ਵੀਡੀਓ ਵਗੈਰਾ ਬਣਾਉਣੇ ਆ, ਉਹ ਸਿਰਫ ਤੇ ਸਿਰਫ ਜਿਹੜੀ ਕਿਚਨ ਗਾਰਡਨ ਨਾਲ ਸੰਬੰਧਿਤ, ਯਾਨੀ ਕਿ ਘਰੇਲੂ ਬਗੀਚੀ ਨਾਲ ਸੰਬੰਧਿਤ ਬਣਾਉਣੇ ਹੈਗੇ। ਬਾਗਾਂ ਬਾਰੇ ਤੁਸੀਂ ਜਿਹੜਾ ਆਪਣੀ ਜਾਣਕਾਰੀ ਆ, ਉਹ ਤੁਹਾਡੇ ਏਰੀਏ ਦੇ ਜਿਹੜੇ ਬਾਗਬਾਨੀ ਅਫਸਰ ਹੈਗੇ ਜਾਂ ਸੰਬੰਧਿਤ ਕੋਈ ਵੀ ਵਿਭਾਗ ਆ, ਉੱਥੋਂ ਜਿਹੜੀ ਕੋਸ਼ਿਸ਼ ਕਰਿਓ ਕਿ ਤੁਸੀਂ ਇਹਨਾਂ ਦੀ ਜਾਣਕਾਰੀ ਉੱਥੋਂ ਇਕੱਤਰ ਕਰਿਆ ਕਰੋ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਫੋਕਾ ਵਿਗਿਆਨ ਝਾੜ ਕੇ ਐਵੇਂ ਤੁਹਾਨੂੰ ਜਿਹੜਾ ਬਾਗਾਂ ਵਾਲੇ ਪਾਸੇ ਕਹਿ ਦਾਂ ਵੀ ਹਾਂ ਇਹਦਾ ਲਾ ਦਿਓ ਜਾਂ ਉਹਦਾ ਬਾਗ ਲਾ ਦਿਓ, ਕਿਉਂਕਿ ਇਹ ਚੀਜ਼ਾਂ ਸੰਵੇਦਨਸ਼ੀਲ ਹੁੰਦੀਆਂ ਨੇਗੀਆਂ। ਬਾਗ ਕੋਈ ਇੱਦਾਂ ਨਹੀਂ ਹੈਗਾ ਵੀ ਤੁਸੀਂ ਅੱਜ ਲਾ ਤਾ ਅਤੇ ਤੁਹਾਨੂੰ ਅਗਲੇ ਸਾਲ ਫਲ ਮਿਲਣ ਲੱਗ ਜੂਗਾ। ਇਹ ਕਾਫੀ ਲੰਮਾ ਸਮਾਂ ਜਿਹੜਾ ਇਹਦੇ 'ਚ ਤੁਹਾਨੂੰ ਰੁਕਣਾ ਪੈਂਦਾ, ਚੀਜ਼ਾਂ 'ਚ ਵੇਟ ਕਰਨੀ ਪੈਂਦੀ ਹੈ ਅਤੇ ਫਿਰ ਨਤੀਜੇ ਆਉਂਦੇ ਆ। ਜੇਕਰ ਕਿਸੇ ਕਾਰਨ ਕਰਕੇ ਨਤੀਜੇ ਨਾ ਸਹੀ ਆਉਣ ਤਾਂ ਤੁਹਾਡਾ ਜਿਹੜਾ ਕਾਫੀ ਵਿੱਤੀ ਨੁਕਸਾਨ ਹੋਣ ਦੇ ਜਿਹੜੇ ਚਾਂਸ ਹੁੰਦੇ ਹੈਗੇ। ਇਹੀ ਕਾਰਨ ਹੈ ਕਿ ਬਾਗਾਂ ਸੰਬੰਧੀ ਤੁਸੀਂ ਜਾਣਕਾਰੀ ਸੰਬੰਧਿਤ ਵਿਭਾਗ ਅਤੇ ਆਪਣੇ ਅਫਸਰ ਸਾਹਿਬਾਨਾਂ ਤੋਂ ਜ਼ਰੂਰ ਜਿਹੜੀ ਉਹਨਾਂ ਨਾਲ ਲਿਆ ਕਰੋ। ਆਪਾਂ ਕਿਚਨ ਗਾਰਡਨ ਸੰਬੰਧੀ ਜਿਹੜੀ ਘਰੇਲੂ ਬਗੀਚੀ ਸੰਬੰਧੀ ਥੋੜ੍ਹੀ ਬਹੁਤੀ ਜਿੰਨੀ ਕੁ ਜਾਣਕਾਰੀ ਰੱਖਦੇ ਤੁਹਾਡੇ ਨਾਲ ਸਮੇਂ ਤੋਂ ਸਮੇਂ ਸਾਂਝੀ ਕਰਦੇ ਰਹਿੰਦੇ ਹਾਂ। ਧੰਨਵਾਦ ਜੀ।